ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਐਵੇਂ ਨਹੀਂ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕਰਕੇ ਭਾਈ ਜੇਠੇ ਤੋਂ ਗੁਰੂ ਰਾਮਦਾਸ ਜੀ ਬਣ ਗਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੜੀ ਹੀ ਸੇਵਾ ਦੀ ਘਾਲਣਾ ਘਾਲ ਕੇ, ਬੜੀ ਹੀ ਕਿਰਤ ਕਮਾਈ ਨਾਮ ਬਾਣੀ ਦੀ ਕਰਕੇ ਇਸ ਪਦਵੀ ਨੂੰ ਪਾਇਆ ਹੈ, ਨਿਮਰਤਾ ਦੇ ਵਿੱਚ ਰਹਿ ਕਰਕੇ। ਜਿਸ ਵੇਲੇ ਗੁਰੂ ਅਮਰਦਾਸ ਜੀ ਮਹਾਰਾਜ ਹੁਣ ਆਖਰੀ ਪ੍ਰੀਖਿਆ ਲੈਂਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀਆਂ ਦੋ ਬੇਟੀਆਂ ਸਨ, ਬੀਬੀ ਭਾਨੀ ਤੇ ਬੀਬੀ ਦਾਨੀ। ਬੀਬੀ ਦਾਨੀ ਦੇ ਪਤੀ ਨੂੰ ਵੀ ਆਖਿਆ ਕਿ ਥੜੇ ਬਣਾਓ, ਤੇ ਗੁਰੂ ਰਾਮਦਾਸ ਜੀ ਮਹਾਰਾਜ ਜਿਨ੍ਹਾਂ ਦਾ ਨਾਮ ਭਾਈ ਜੇਠਾ ਬੀਬੀ ਭਾਨੀ ਦੇ ਪਤੀ ਨੇ, ਇਹਨਾਂ ਨੂੰ ਵੀ ਆਖਿਆ ਥੜੇ ਬਣਾਓ। ਸੋ ਦੋਨਾਂ ਹੀ ਭਾਈ ਰਾਮਾ ਜੀ ਤੇ ਭਾਈ ਜੇਠਾ ਜੀ ਨੇ ਥੜੇ ਬਣਾਉਣੇ ਸ਼ੁਰੂ ਕੀਤੇ। ਜਿਸ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਦੱਸਿਆ ਸੀ ਉਦਾਂ ਹੀ ਬਣਾ ਦਿੱਤੇ, ਪਰ ਸ਼ਾਮ ਨੂੰ ਮਹਾਰਾਜ ਗੁਰੂ ਅਮਰਦਾਸ ਜੀ ਆਖਣ ਲੱਗੇ, ਨਹੀਂ ਚੰਗੇ ਨਹੀਂ ਬਣੇ, ਗਲਤ ਬਣ ਗਏ ਨੇ, ਢਾਹ ਦਿਓ। ਦੋਵਾਂ ਨੇ ਢਾਹ ਦਿੱਤੇ। ਅਗਲੇ ਦਿਨ ਫੇਰ ਬਣਾਉਣੇ ਸ਼ੁਰੂ ਕਰ ਦਿੱਤੇ। ਫੇਰ ਸ਼ਾਮਾਂ ਪਈਆਂ, ਆਖਣ ਲੱਗੇ, ਰਾਮਾ ਤੇਰਾ ਥੜਾ ਤੇ ਕਿਸੇ ਕੰਮ ਦਾ ਨਹੀਂ। ਸੋ ਭਾਈ ਰਾਮੇ ਨੇ ਵੀ ਢਾਹ ਦਿੱਤਾ। ਤੇ ਜਦੋਂ ਭਾਈ ਜੇਠੇ ਕੋਲ ਗਏ, ਆਖਣ ਲੱਗੇ, ਥੜਾ ਤੇ ਤੇਰਾ ਵੀ ਚੰਗਾ ਨਹੀਂ ਬਣਿਆ, ਤੇ ਭਾਈ ਜੇਠੇ ਨੇ ਵੀ ਢਾਹ ਦਿੱਤਾ। ਦੱਸਦੇ ਨੇ ਕਿ ਸਤਿਗੁਰੂ ਜੀ ਸਵੇਰੇ ਥੜੇ ਬਣਾਉਣ ਬਾਰੇ ਦੱਸ ਦਿੰਦੇ ਨੇ ਤੇ ਰਾਤ ਨੂੰ ਢਵਾ ਦਿੰਦੇ ਨੇ। ਇੱਕ ਦਿਨ ਭਾਈ ਰਾਮਾ ਅੱਕ ਗਿਆ, ਜੋ ਵੱਡਾ ਜਵਾਈ ਸੀ ਨਾ ਬੀਬੀ ਦਾਨੀ ਦਾ ਪਤੀ, ਉਹ ਆਖਣ ਲੱਗਾ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਕਿ ਆਪ ਜੀ ਪਿਤਾ ਜੀ ਗੁਰੂ ਜੀ ਬੁੱਢੇ ਹੋ ਗਏ ਜੇ, ਬਜ਼ੁਰਗ ਅਵਸਥਾ ਹੋ ਗਈ ਆ, ਤੁਹਾਨੂੰ ਆਪ ਨੂੰ ਨਹੀਂ ਚੇਤਾ ਰਹਿੰਦਾ ਕਿ ਤੁਸੀਂ ਕਿੱਦਾਂ ਦਾ ਦੱਸ ਕੇ ਜਾਂਦੇ ਜੇ, ਜਿੱਦਾਂ ਦਾ ਤੁਸੀਂ ਦੱਸਦੇ ਜੇ ਅਸੀਂ ਉੱਦਾਂ ਦਾ ਹੀ ਬਣਾਉਂਦੇ ਆ, ਸਾਡੀ ਕੋਈ ਗਲਤੀ ਨਹੀਂ, ਇਸ ਕਰਕੇ ਅੱਜ ਥੜਾ ਨਹੀਂ ਢਾਉਣਾ। ਜਦੋਂ ਭਾਈ ਜੇਠੇ ਦੇ ਕੋਲ ਗਏ ਤੇ ਭਾਈ ਜੇਠੇ ਨੇ ਅਜੇ ਅੱਧੀ ਕੋ ਗੱਲ ਹੀ ਸੁਣੀ ਜੀ ਕਿ ਥੜਾ ਜਿਹੜਾ ਹੈ ਉਹ ਚੰਗਾ ਨਹੀਂ ਬਣਿਆ। ਭਾਈ ਜੇਠਾ ਜੀ ਕਹੀ ਲੈ ਕੇ ਥੜੇ ਤੇ ਚੜ੍ਹ ਗਏ ਤੇ ਨਾਲ ਹੀ ਬੇਨਤੀ ਕੀਤੀ, ਆਖਣ ਲੱਗੇ, ਗੁਰੂ ਜੀ ਗੱਲ ਇਹ ਆ, ਸਾਡੀ ਮੱਤ ਥੋੜ੍ਹੀ, ਸਾਨੂੰ ਚੇਤਾ ਭੁੱਲ ਜਾਂਦਾ, ਅਸੀਂ ਤੁਹਾਡੇ ਬਹਿਣ ਯੋਗ ਥੜਾ ਬਣਾ ਹੀ ਨਹੀਂ ਸਕਦੇ, ਆਪ ਜੀ ਜੇ ਕਿਰਪਾ ਕਰੋਗੇ ਫੇਰ ਬਣ ਸਕਦਾ, ਤੇ ਮੈਂ ਥੜਾ ਢਾਹ ਦਿੰਨਾ ਹਾਂ। ਸੋ ਉਸ ਵੇਲੇ ਗੁਰੂ ਅਮਰਦਾਸ ਜੀ ਮਹਾਰਾਜ ਆਖਣ ਲੱਗੇ, ਅਸੀਂ ਮਨ ਰੂਪੀ ਥੜਾ ਵੇਖ ਰਹੇ ਸਾਂ, ਉਹ ਤੇਰਾ ਪੱਕਾ ਹੋ ਚੁੱਕਿਆ। ਸੋ ਗੁਰਤਾ ਗੱਦੀ ਤੇ ਗੁਰੂ ਰਾਮਦਾਸ ਜੀ ਮਹਾਰਾਜ ਬੈਠਦੇ ਨੇ। ਰਾਜ ਜੋਗ ਤਖਤ ਤੀਅਨ ਗੁਰ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।